अपने अपने गोत्र का सभी लोग नाम रख लीजिए, अपना अपना नाम रख लीजिए।
ਜੈ ਸ਼੍ਰੀ ਰਾਮ ਜੀ। ਅੱਜ ਸਾਡੇ ਪਾਰਟੀ ਦੇ ਪੰਜਾਬ ਪ੍ਰਮੁੱਖ ਸ਼੍ਰੀ ਯੋਗਰਾਜ ਸ਼ਰਮਾ ਜੀ ਦੇ ਅ, ਨੇਤਰਤਵ ਵਿੱਚ ਜ਼ਿਲ੍ਹਾ ਲੁਧਿਆਣਾ ਇਕਾਈ ਵੱਲੋਂ ਹਵਨ ਯੱਗ ਕਰਾਇਆ ਗਿਆ, ਜੋ ਇਹ ਬਲੂ ਸਟਾਰ ਆਪਰੇਸ਼ਨ ਦੇ ਵਿੱਚ ਸ਼ਹੀਦ ਸਾਡੇ ਹੋਏ ਵਿੱਚ ਅ, ਜਿਹੜੇ ਸ਼ਹੀਦ ਹੋਏ ਸੀ, ਉਹਨਾਂ ਨੂੰ ਸ਼ਰਧਾਂਜਲੀ ਦਿੱਤੀ ਗਈ।
ਅੱਜ ਸ਼ਿਵ ਸੈਨਾ ਕਾਰਿਆਲਿਆ ਦੇ ਵਿੱਚ ਹਵਨ ਯੱਗ ਕਰਾਇਆ ਗਿਆ, ਜਿਹੜਾ ਪੈਂਤੀ ਹਜ਼ਾਰ ਹਿੰਦੂ ਸਾਡੇ ਬੱਸਾਂ ਵਿੱਚੋਂ ਕੱਢ ਕੱਢ ਕੇ, ਘਰਾਂ ਵਿੱਚੋਂ ਕੱਢ ਕੱਢ ਕੇ ਜਿਹੜੇ ਮਾਰੇ ਗਏ ਸੀ, ਉਹਨਾਂ ਦੀ ਆਤਮਾ ਦੀ ਸ਼ਾਂਤੀ ਲਈ ਅੱਜ ਹਵਨ ਕਰਾਇਆ ਗਿਆ। ਸ- ਤੇ ਜਿਹੜੇ ਸ਼- ਸਾਡੇ ਜਵਾਨ ਤੇ ਪੁਲਿਸ ਕਰਮਚਾਰੀ ਵੀ ਉਸ ਵਿੱਚ ਸ਼ਹੀਦ ਹੋਏ ਸੀ, ਉਹਨਾਂ ਨੂੰ ਵੀ ਨਮਨ ਹੈ, ਸ਼ਰਧਾਂਜਲੀ ਹੈ। ਜੈ ਸ਼੍ਰੀ ਰਾਮ, ਹਰ ਹਰ ਮਹਾਦੇਵ।
ਅੱਜ ਸ਼ਿਵ ਸੈਨਾ ਊਧਵ ਬਾਲਾ ਸਾਹਿਬ ਠਾਕਰੇ ਵੱਲੋਂ ਪੰਜਾਬ ਦੇ ਸਾਰੇ ਜ਼ਿਲ੍ਹਿਆਂ ਦੇ ਅੰਦਰ ਹਵਨ ਯੱਗ ਦੇ ਮਾਧਿਅਮ ਨਾਲ ਪੰਜਾਬ ਦੇ ਅੰਦਰ ਆਪਸੀ ਭਾਈਚਾਰਕ ਸਾਂਝ ਦੀ ਮਜ਼ਬੂਤੀ ਦੇ ਲਈ, ਪੰਜਾਬ ਦੇ ਅੰਦਰ ਕੋਈ ਵੀ ਮਾੜੀ ਨਿਗਾਹ ਪੰਜਾਬ ਵੱਲ ਨਾ ਦੇਖੇ, ਚਾਹੇ ਉਹ ਵਿਦੇਸ਼ੀ ਤਾਕਤਾਂ ਹੋਣ ਜਾਂ ਕੋਈ ਵੀ, ਚਾਹੇ ਨਸ਼ਾ, ਕੋਈ ਵੀ ਪੰਜਾਬ ਦੇ ਅੰਦਰ ਸਾਡੇ ਜਿਹੜੇ ਪੰਜਾਬ ਨੂੰ ਖਰਾਬ ਕਰਨ ਲਈ ਤੁਲੇ ਲੋਕ, ਉਹਨਾਂ ਦੀ ਕੋਈ ਐਸੀ ਨਜ਼ਰ ਪੰਜਾਬ 'ਚ ਬੁਰੀ ਨਜ਼ਰ ਨਾ ਪਵੇ। ਇਸ ਮੰਗਲ ਕਾਮਨਾ ਦੇ ਨਾਲ ਸ਼ਿਵ ਸੈਨਾ ਊਧਵ ਬਾਲਾ ਸਾਹਿਬ ਠਾਕਰੇ ਵੱਲੋਂ ਲੁਧਿਆਣੇ ਜ਼ਿਲ੍ਹਾ ਕਾਰਿਆਲੇ ਵਿਖੇ ਹਵਨ ਯੱਗ ਕਰਵਾਇਆ ਗਿਆ। ਔਰ ਉੱਥੇ ਹੀ ਪੰਜਾਬ ਦੇ ਅੰਦਰ ਜਿਹੜਾ ਕਾਲੇ ਦੌਰ ਦੇ ਦੌਰਾਨ ਪੈਂਤੀ ਹਜ਼ਾਰ ਦੇ ਕਰੀਬ ਜਿਹੜੇ ਪੰਜਾਬੀਆਂ ਨੇ ਸ਼ਹਾਦਤ ਦੇ ਕੇ ਪੰਜਾਬ ਦੇ ਵਿੱਚ ਅਮਨ ਸ਼ਾਂਤੀ ਸਥਾਪਿਤ ਕਰਨ ਦੇ ਲਈ ਆਪਦਾ ਅਹਿਮ ਯੋਗਦਾਨ ਦਿੱਤਾ, ਆਪਦੇ ਪ੍ਰਾਣਾਂ ਦੀ ਆਹੂਤੀ ਦਿੱਤੀ, ਔਰ ਉਸ ਦੇ ਨਾਲ ਭਾਰਤੀ ਫੌਜ ਦੇ, ਪੰਜਾਬ ਪੁਲਿਸ ਦੇ ਜਵਾਨ ਜਿਹੜੇ ਸ਼ਹੀਦ ਹੋਏ, ਉਹਨਾਂ ਨੂੰ ਵੀ ਸ਼ਰਧਾ ਸੁਮਨ ਭੇਟ ਕੀਤੇ ਗਏ। ਔਰ ਨਾਲ ਇੱਕ ਪ੍ਰਣ ਲਿਆ ਗਿਆ ਸਾਰੇ ਸ਼ਿਵ ਸੈਨਿਕਾਂ ਵੱਲੋਂ ਕਿ ਜਿਹੜੀ ਸਾਡੀ ਆਪਸੀ ਸਾਂਝ ਹੈ, ਜੋ ਪੰਜਾਬ ਦੀ ਮੈਂ ਸਮਝਦਾ ਪੂਰੀ ਦੁਨੀਆ 'ਚ ਇੱਕ ਮਿਸਾਲ ਹੈ, ਸਾਰੇ ਧਰਮਾਂ ਦੇ ਲੋਕ ਇਕਜੁੱਟ ਰਹਿੰਦੇ ਆ। ਇਹੋ ਜਿਹੇ ਸਮਾਜਿਕ ਜਿਹੜੇ ਅਨਸਰ ਨੇ, ਜਿਹੜੇ ਗੈਰ ਸਮਾਜਿਕ ਅਨਸਰ ਨੇ, ਜਿਹੜੇ ਪੰਜਾਬ ਨੂੰ ਤੋੜਨਾ ਚਾਹੁੰਦੇ ਆ, ਪੰਜਾਬ 'ਚ ਲਗਾਤਾਰ ਕੋਈ ਨਾ ਕੋਈ ਸਾਜ਼ਿਸ਼ ਰਚਦੇ ਆ, ਆਪਾਂ ਸਾਰੇ ਇਕਜੁੱਟ ਹੋ ਕੇ ਉਹਨਾਂ ਦੇ ਖਿਲਾਫ ਆਪਦੀ ਇੱਕ ਨੀਤੀ ਤੈਅ ਕਰੀਏ, ਰਣਨੀਤੀ ਬਣਾਈਏ ਔਰ ਇਹੋ ਜਿਹੇ ਮਾੜੇ ਅਨਸਰਾਂ ਦੀ ਕੋਈ ਵੀ ਸਾਜ਼ਿਸ਼ ਨੂੰ ਕਾਮਯਾਬ ਨਾ ਹੋਣ ਦਈਏ। ਸਾਡੇ ਸਾਰਿਆਂ ਦਾ ਭਾਈਚਾਰਕ ਸਾਂਝ ਇਹੋ ਜਿਹੇ ਲੋਕਾਂ ਨੂੰ ਹਮੇਸ਼ਾ ਮੂੰਹ ਤੋੜਵਾ ਜਵਾਬ ਦਿੰਦੀ ਰਹੇਗੀ। ਅਸੀਂ ਸਾਰੇ ਇਕਜੁੱਟ ਹੈਗੇ ਆ, ਇਕੱਠੇ ਸੀਗੇ, ਇਕੱਠੇ ਰਵਾਂਗੇ। ਅੱਜ ਇਸੇ ਮੰਗਲ ਕਾਮਨਾ ਦੇ ਨਾਲ ਹਵਨ ਯੱਗ ਕਰਵਾਇਆ। ਜੈ ਹਿੰਦ, ਜੈ ਭਾਰਤ।